ਕੋਈ ਗਿਣਤੀ ਮਿਣਤੀ ਨਹੀਂ ਹੈ। ਇੱਕ ਸਾਲ ਰੁਕ ਸਕਦਾ ਹੈ, ਦਸ ਸਾਲ ਰੁਕ ਸਕਦਾ ਹੈ, ਪੰਜਾਹ ਸਾਲ ਰੁਕ ਸਕਦਾ ਹੈ, ਇੱਕ ਜਨਮ ਰੁਕ ਸਕਦਾ ਹੈ, ਕਈ ਜਨਮ ਰੁਕ ਸਕਦਾ ਹੈ। ਇਹ ਵੀ ਮੈਂ ਅਰਜ਼ ਕਰ ਰਿਹਾ, ਕੋਈ ਗਿਣਤੀ ਮਿਣਤੀ ਨਹੀਂ ਹੈ। ਤਨ ਨਹੀਂ ਰੁਕ ਸਕਦਾ, ਤਨ ਬਚਪਨ ਦੇ ਪੜਾਅ ਤੇ ਨਹੀਂ ਰੁਕ ਸਕਦਾ। ਬਾਰਾਂ ਸਾਲ ਤੋਂ ਬਾਅਦ ਜਵਾਨ ਹੋਣਾ ਸ਼ੁਰੂ ਹੋਵੇਗਾ, ਕਿਉਂਕਿ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਨੇ ਬਚਪਨਾ ਸਿਰਫ ਬਾਰਾਂ ਸਾਲ ਤੱਕ ਮੰਨਿਆ। ਬਾਰਾਂ ਬਰਸ ਬਾਲਪਨ ਬੀਤੇ, ਅੱਗੋਂ ਇਹ ਬੱਚਾ ਨਹੀਂ ਰਿਹਾ, ਜਵਾਨ ਹੈ। ਲੱਖ ਵੀ ਬੱਚਾ ਬਚਪਨ ਨੂੰ ਰੋਕਣਾ ਚਾਹੇ ਨਹੀਂ ਰੁਕੇਗਾ, ਲੱਖ ਵੀ ਜਵਾਨ ਜਵਾਨੀ ਨੂੰ ਰੋਕਣਾ ਚਾਹੇ ਨਹੀਂ ਰੁਕੇਗਾ। ਇਹ ਗੱਲ ਵੱਖਰੀ ਹੈ, ਤੂੰ ਕਲਫ ਲਾ ਲੈ ਤੇ ਇਹਦੇ ਨਾਲ ਜਵਾਨੀ ਆ ਜਾਣੀ ਹੈ, ਤੂੰ ਪਲਾਸਟਿਕ ਦੇ ਦੰਦ ਲਾ ਲੈ, ਇਹਦੇ ਨਾਲ ਕੋਈ ਜਵਾਨੀ ਆ ਜਾਣੀ ਹੈ। ਤੇਰਾ ਉੱਠਣਾ ਬੈਠਣਾ ਦੱਸ ਦੇਗਾ, ਤੇਰੇ ਚਿਹਰੇ ਦੀਆਂ ਝੁਰੀਆਂ ਦੱਸ ਦੇਣਗੇ, ਭਾਵੇਂ ਪਲਾਸਟਿਕ ਸਰਜਰੀ ਵੀ ਕਰਾ ਲੈ ਤਾਂ ਵੀ ਤੇਰਾ ਉੱਠਣਾ ਬੈਠਣਾ ਤੇ ਚੱਲਣਾ ਦੱਸ ਦੇਗਾ ਤੂੰ ਬੁੱਢਾ ਹੋ ਗਿਆ। ਕਹਿੰਦੇ ਨੇ ਬਚਪਨਾ ਸੁਭਾਵਿਕ ਕਬੂਲ ਹੋ ਜਾਂਦਾ ਅਚੇਤਪਣੇ ਕਰਕੇ, ਜਵਾਨੀ ਖੁਸ਼ੀ ਨਾਲ ਕਬੂਲ ਆਉਂਦੀ ਹੈ। ਇੱਕ ਬੁਢੇਪਾ ਹੀ ਹੈ, ਲੋਕੀ ਮਰ ਮਰ ਕੇ ਕਬੂਲ ਕਰਦੇ ਨੇ, ਮਰਨ ਤੋਂ ਪਹਿਲੇ ਹੀ ਮਰਦੇ ਨੇ, ਖੁਸ਼ੀ ਨਾਲ ਨਹੀਂ ਕਬੂਲ ਕਰਦੇ। ਹਾਲਾਂਕਿ ਐਸਾ ਆਉਂਦਾ ਹੈ ਧਾਰਮਿਕ ਦੁਨੀਆ ਦੇ ਵਿਚਾਰ, ਬੁਢੇਪਾ ਤੇ ਇੱਕ ਐਸੀ ਅਵਸਥਾ ਹੈ, ਜ਼ਿੰਦਗੀ ਦੇ ਤਜਰਬੇ ਉਤਾਰ ਚੜਾਅ ਬੜੇ ਦੇਖੇ ਨੇ, ਇਸ ਤੋਂ ਤੇ ਬੜਾ ਲਾਭ ਉਠਾਇਆ ਜਾ ਸਕਦਾ ਸੀ, ਪਰ ਕੀਤਾ ਕੀ ਜਾਏ, ਸੁਰਤ ਪਿੱਛੇ ਮੁੜ ਪੈਂਦੀ ਹੈ। ਉਹਨੂੰ ਬੁਢੇਪਾ ਕਬਰ ਦੇ ਨੇੜੇ ਦਿਖਾਈ ਦਿੰਦਾ, ਕਬਰ ਪ੍ਰਵਾਨ ਨਹੀਂ, ਸ਼ਮਸ਼ਾਨ ਪ੍ਰਵਾਨ ਨਹੀਂ। ਖੈਰ ਮੁਖਤਸਰ ਜਿਹਾ ਮੈਂ ਅਰਜ਼ ਕਰਾਂ। ਔਰ ਇਸ ਤਰ੍ਹਾਂ ਦੇ ਬੁੱਢੇ ਮੈਂ ਕਈ ਦੇਖੇ ਨੇ, ਜਵਾਨੀ ਦਾ ਦਿਨ ਨਹੀਂ ਮਨਾਉਂਦੇ, ਬਚਪਨ ਦਾ ਦਿਨ ਵੀ ਨਹੀਂ ਮਨਾਉਂਦੇ, ਜਨਮ ਦਿਨ ਪਏ ਮਨਾਉਂਦੇ ਨੇ। ਜਨਮ ਦਿਨ ਹੱਦ ਹੋ ਗਈ। ਮਰਨ ਦਿਨ ਕਦੋਂ ਚੇਤੇ ਕਰੇਗਾ? ਅਜੇ ਵੀ ਜਨਮ ਦਿਨ, ਤੈਨੂੰ ਤੇ ਮਰਨ ਦਿਨ ਚੇਤੇ ਕਰਨਾ ਚਾਹੀਦਾ ਸੀ। ਤੇ ਜਨਮ ਦਿਨ ਮਨਾ ਰਿਹਾ ਹੈ, ਇਸ ਤੋਂ ਹੀ ਪਤਾ ਚੱਲਦਾ ਹੈ ਦਿਮਾਗ ਨੂੰ ਬਿਲਕੁਲ ਤਾਲੇ ਲਾਏ ਹੋਏ ਨੇ, ਦਿਮਾਗ ਤੋਂ ਕੱਖ ਕੰਮ ਨਹੀਂ ਲਿਆ। ਪੈਰ ਕਬਰ ਦੇ 'ਚ ਹੈ, ਜਨਮ ਦਿਨ ਪੈਰ ਕਬਰ ਦੇ 'ਚ ਹੈ, ਕੀ ਕਰੀਏ, ਸਮਾਂ ਬੇਪਾਸ ਕਰਦੇ ਹਾਂ। ਸਮਾਂ ਰਿਹਾ ਵੀ ਹੈ ਤੇਰੇ ਕੋਲ, ਵਕਤ ਰਿਹਾ ਵੀ ਹੈ, ਇਹਨੂੰ ਸਫਲ ਕਰਨ ਦੀ ਕੋਸ਼ਿਸ਼ ਕਰ। ਛੇਵੇਂ ਕਾਮ ਨਾ ਪੁੱਛੇ ਜ਼ਾਤ, ਮਨ ਦਾ ਛੇਵਾਂ ਪੜਾਅ, ਇਹ ਕਿੰਨੇ ਸਾਲ ਰਹਿ ਸਕਦਾ, ਕਿਤਨੇ ਜਨਮ ਰਹਿ ਸਕਦਾ, ਕੁਛ ਵੀ ਨਹੀਂ। ਕੁਛ ਪੜਾਅ ਐਸੇ ਨੇ ਕਈ ਜਨਮ ਲੱਗ ਜਾਂਦੇ ਨੇ, ਉਸ ਤੋਂ ਅੱਗੇ ਨਹੀਂ ਨਿਕਲਦਾ ਮਨ, ਉੱਥੇ ਹੀ ਰਹਿ ਜਾਂਦਾ ਹੈ। ਅਨੰਤ ਜਨਮਾਂ ਤੋਂ ਅਗਰ ਕੋਈ ਬਾਰ-ਬਾਰ ਮਨੁੱਖ ਹੋ ਰਿਹਾ ਹੈ ਤੇ ਮੁਕਤੀ ਨਹੀਂ ਮਿਲੀ, ਤਾਂ ਮਨ ਲਾਜ਼ਮੀ ਕਿਸੇ ਪੜਾਅ ਤੇ ਰੁਕਿਆ ਹੈ। ਚਾਰ ਪੰਜ ਦਿਨ ਕਿਸੇ ਮਨੁੱਖ ਦੇ ਨਾਲ ਰਹਿੰਦਿਆਂ ਗੁਸਤਾਖੀ ਮਾਫ, ਫੌਰਨ ਪਤਾ ਚੱਲ ਜਾਂਦਾ ਇਸ ਦਾ ਮਨ ਕਿੱਥੇ ਰੁਕਿਆ ਹੈ। ਫੌਰਨ ਫੌਰਨ ਪਤਾ ਚੱਲ ਜਾਏਗਾ। ਕਹਿੰਦੇ ਨਾ ਪੰਜਾਬੀ ਦਾ ਮੁਹਾਵਰਾ, ਰਾਹ ਪਿਆ ਜਾਂ ਵਾਹ ਪਿਆ, ਵਾਕਈ ਠੀਕ ਕਹਿੰਦੇ ਨੇ, ਗਲਤ ਨਹੀਂ ਕਹਿੰਦੇ। ਪਤਾ ਚੱਲ ਜਾਂਦਾ ਹੈ ਇਸ ਦਾ ਮਨ ਕਿੱਥੇ ਰੁਕਿਆ, ਅਗਰ ਕੋਈ ਮਨ ਦੀ ਸੂਝ-ਬੂਝ ਰੱਖਣ ਵਾਲਾ ਹੈ।
ਛੇਵੇਂ ਕਾਮ ਨਾ ਪੁੱਛੇ ਜ਼ਾਤ, ਸਤਵੇਂ ਸੰਜ ਕੀਆ ਘਰਵਾਸ। ਮਨ ਦਾ ਸਤਵਾਂ ਪੜਾਅ, ਸੰਗ੍ਰਹਿ ਕਰਨ ਦੀ ਰੁਚੀ। ਹੁਣ ਧਨ ਕਮਾਣਾ ਹੀ ਨਹੀਂ, ਧਨ ਸੰਗ੍ਰਹਿ ਕਰਨਾ ਹੈ। ਹੁਣ ਮਕਾਨ ਦੇ ਚ ਰਹਿਣਾ ਨਹੀਂ, ਕਈ ਮਕਾਨ ਬਣਾਉਣੇ ਨੇ, ਸੰਗ੍ਰਹਿ ਕਰਨੇ ਨੇ। ਹੁਣ ਸਿਰਫ ਕੱਪੜੇ ਪਹਿਨਣੇ ਨਹੀਂ, ਕੱਪੜਿਆਂ ਨੂੰ ਸੰਗ੍ਰਹਿ ਕਰਨਾ ਹੈ। ਹੁਣ ਸਿਰਫ ਜੁੱਤੀਆਂ ਪਹਿਨਣੀਆਂ ਨਹੀਂ, ਜੁੱਤੀਆਂ ਨੂੰ ਸੰਗ੍ਰਹਿ ਸੰਗ੍ਰਹਿ ਕਰਨਾ ਹੈ। ਹੁਣ ਕਾਰ ਦੀ ਸਿਰਫ ਵਰਤੋਂ ਨਹੀਂ ਕਰਨੀ, ਬਲਕਿ ਪੰਜ ਪੰਜ ਦਸ ਦਸ ਬੂਹੇ ਤੇ ਖੜੀਆਂ ਕਰਨੀਆਂ, ਸੰਗ੍ਰਹਿ ਕਰਨੀਆਂ। ਇਹਨੂੰ ਕਹਿੰਦੇ ਨੇ ਸੰਗ੍ਰਹਿ, ਸੰਚਨ ਦੀ ਰੁਚੀ। ਮੈਂ ਐਸਾ ਵੀ ਦੇਖੇ ਕਈ ਪੋਸਟਲ ਸਟੈਂਪ ਹੀ ਇਕੱਠੀ ਕਰਦੇ ਰਹਿੰਦੇ ਨੇ, ਸੰਗ੍ਰਹਿ ਕਰਨ ਦੀਆਂ ਰੁਚੀਆਂ ਆਉਂਦੀਆਂ ਆਪਣੇ ਆਪਣੇ ਢੰਗ ਨਾਲ। ਔਰ ਜਦ ਕਦੀ ਐਸੀ ਕਥਾ ਚੱਲੇ, ਮੈਨੂੰ ਪੰਜਾਬ ਦਾ ਇੱਕ ਸੰਤ ਚੇਤੇ ਆ ਜਾਂਦਾ। ਇੱਕੋ ਹੀ ਦਫਾ ਮੈਨੂੰ ਲੈ ਕੇ ਗਏ, ਮੁੜ ਕੇ ਨਾ ਉਹਨਾਂ ਨੇ ਮੈਨੂੰ ਕਦੀ ਯਾਦ ਕੀਤਾ ਤੇ ਨਾ ਮੈਂ ਉਧਰ ਦਾ ਰੁਖ ਕੀਤਾ। ਉਹ ਮੈਨੂੰ ਲੈ ਗਏ ਵੀ ਤੁਹਾਨੂੰ ਪੁਰਾਣੇ ਮਹਾਂਪੁਰਸ਼ਾਂ ਦੇ ਜੋ ਪਹਿਲੇ ਸਨ, ਉਹਨਾਂ ਦੇ ਬਸਤਰ ਦਿਖਾਈਏ। ਇੱਕ ਕਮਰੇ 'ਚ ਲੈ ਗਏ, ਕਹਿਣ ਲੱਗੇ ਸੰਤ ਜੀ ਦੇ ਤਿੰਨ ਸੌ ਚੋਲੇ ਨੇ, ਤਿੰਨ ਸੌ। ਤੇ ਮੈਂ ਕਿਹਾ ਚੰਗਾ ਹੁੰਦਾ ਕਿਧਰੇ ਕੱਪੜੇ ਦੀ ਦੁਕਾਨ ਹੀ ਪਾ ਲੈਂਦੇ ਬਜ਼ਾਜੀ ਦੀ, ਸਾਰਾ ਦਿਨ ਹੀ ਪਾਉਂਦੇ ਰਹਿੰਦੇ। ਤਿੰਨ ਸੌ ਚੋਲੇ, ਜੇ ਦਿਨ ਦੇ ਵਿੱਚ ਦੋ ਦੋ ਵੀ ਦਫਾ ਬਦਲਣ, ਤਿੰਨ ਤਿੰਨ ਦਫਾ ਵੀ ਬਦਲਣ, ਤੇ ਇਹਨਾਂ ਵਿਚਾਰਿਆਂ ਦੀ ਚੋਲਿਆਂ ਦੀ ਕਦੋਂ ਜੋ ਹੈ ਆਵੇਗੀ ਵਾਰੀ। ਦੂਸਰੇ ਕਮਰੇ 'ਚ ਲੈ ਗਏ, ਇਹ ਦੋ ਸੌ ਜੋੜੇ ਨੇ ਪੈਰਾਂ ਦੇ, ਇਹ ਹਿਰਨ ਦੀ ਖਲ ਦੇ ਬਣੇ ਹੋਏ ਨੇ, ਇਹ ਸ਼ੇਰ ਦੀ ਖਲ ਦੇ ਨੇ, ਇਹ ਊਠ ਦੀ ਖਲ ਦੇ ਨੇ, ਇੰਜ ਮੈਨੂੰ ਕਹਿਣ, ਪਰ ਇਹ ਫਲਾਣੇ ਮੁਲਕ ਦੇ ਨੇ, ਇਹ ਫਲਾਣੇ ਮੁਲਕ ਦੇ ਨੇ। ਮੈਂ ਕਹਿੰਦਾ ਸੰਤਾਂ ਨੂੰ ਬਾਟਾ ਦੀ ਏਜੰਸੀ ਲੈ ਕੇ ਦੇਣੀ ਸੀ, ਇਹ ਕਿਹੜੇ ਚੱਕਰਾਂ 'ਚ ਪਿਆ? ਮੈਂ ਕਿ ਤੁਸੀਂ ਮੈਨੂੰ ਸੰਤ ਦੇ ਡੇਰੇ ਲਿਆਏ ਹੋ ਨਾ, ਇੱਕ ਮਹਾਂਪੁਰਸ਼ਾਂ ਦੇ ਡੇਰੇ ਔਰ ਉਹਨਾਂ ਦੀ ਬਰਸੀ, ਤੂੰ ਕੋਈ ਗਿਆਨ ਦੀ ਗੱਲ ਸੁਣਾਓ ਉਹਨਾਂ ਦੀ, ਉਹਨਾਂ ਕੀ ਦੈਵੀ ਗੁਣ ਸਨ, ਕਿਹੜੇ ਚੱਕਰਾਂ 'ਚ ਪੈ ਗਏ? ਤੇ ਮੈਂ ਕਿਧਰੇ ਵੀ ਦੇਖ ਸਕਦਾ, ਵੱਧ ਤੋਂ ਵੱਧ ਬਾਜ਼ਾਰ ਦੇ ਉੱਤੇ ਸਭ ਕੁਝ ਮੈਨੂੰ ਦੇਖਣ ਨੂੰ ਮਿਲ ਜਾਏਗਾ। ਇਹ ਤੇ ਤੁਸੀਂ ਮੈਨੂੰ ਬਾਜ਼ਾਰ ਦੇ ਵਿੱਚ ਘੁਮਾਉਂਦੇ ਪਏ ਹੋ, ਕਿਸੇ ਸੰਤ ਦੇ ਡੇਰੇ 'ਚ ਨਹੀਂ। ਇਹ ਤੇ ਬਾਜ਼ਾਰ 'ਚ ਮੈਨੂੰ ਘੁਮਾ ਰਹੇ, ਇਹ ਤੇ ਮੈਂ ਸਭ ਕੁਝ ਬਾਜ਼ਾਰ ਦੇ ਵਿੱਚ ਵੀ ਦੇਖ ਸਕਦਾ। ਮੇਰੇ ਮੂੰਹੋਂ ਇਸ ਤਰ੍ਹਾਂ ਦੇ ਬੋਲ ਸੁਣ ਕੇ ਨਾ ਅੱਗੇ ਲੈ ਜਾਣ ਦੀ ਹਿੰਮਤ ਨਹੀਂ ਪਈ, ਵਰਨਾ ਇਹਨਾਂ ਨੇ ਮੈਨੂੰ ਕਾਰਾਂ ਦਿਖਾਣੀਆਂ ਸਨ ਜੋ ਅਠਾਰਾਂ ਖੜੀਆਂ ਸਨ ਲਾਈਨ ਲਾ ਕੇ। ਉਹਨਾਂ ਨੇ ਦੇਖ ਲਿਆ ਤੇ ਮੂੰਹ ਫਟ ਬੰਦਾ ਹੈ, ਇਹਦੇ ਦਿਲ ਦੇ 'ਚ ਨਹੀਂ ਰੱਖਦਾ, ਔਰ ਇਹ ਜੋ ਕੁਝ ਕਹੀ ਜਾਂਦਾ ਹੈ ਤੇ ਤੋਹੀਨ ਕਰੀ ਜਾਂਦਾ ਹੈ। ਮੈਂ ਕਿਹਾ ਠੀਕ ਹੈ, ਤੁਸੀਂ ਦਿਖਾਈ ਜਾਓ, ਆਪਾਂ ਤੇ ਵਿਆਖਿਆਕਾਰਾਂ ਵਿਆਖਿਆ ਕਰਦੇ ਜਾਵਾਂਗੇ, ਤੁਹਾਨੂੰ ਸੁਣਾਈ ਜਾਵਾਂਗੇ। ਹਿੰਮਤ ਨਹੀਂ ਪਈ ਉਹਨਾਂ ਦੀ, ਕਿਉਂਕਿ ਬਾਅਦ ਵਿੱਚ ਮੈਨੂੰ ਪਤਾ ਚੱਲਿਆ ਉਹਨਾਂ ਨੇ ਤੁਹਾਨੂੰ ਅਜੇ ਗੱਡੀਆਂ ਦਿਖਾਣੀਆਂ ਸਨ, ਤੁਸੀਂ ਅੱਗੇ ਗਏ ਨਹੀਂ। ਅਜੇ ਤੁਹਾਨੂੰ ਏਅਰ ਕੰਡੀਸ਼ਨ ਰੂਮ ਦਿਖਾਣੇ ਸਨ, ਤੁਸੀਂ ਜੋ ਹੈ ਤਰਕ ਖੜੀ ਕਰ ਦਿੱਤੀ, ਉਹ ਅੱਗੇ ਲੈ ਨਹੀਂ ਗਏ ਤੁਹਾਡੇ। ਮੈਂ ਕਿਹਾ ਚੰਗਾ, ਜਾਨ ਛੁੱਟੀ, ਐਵੇਂ ਸਿਰ ਖਪਾਉਂਦੇ ਰਹਿੰਦੇ ਮੇਰੇ ਨਾਲ, ਐਵੇਂ ਵਕਤ ਜ਼ਾਇਆ ਕਰਨਾ ਸੀ। ਇਹੀ ਸਭ ਕੁਝ ਦੇਖਣਾ ਹੈ ਤਾਂ ਬਾਜ਼ਾਰ ਵਿੱਚ ਥੋੜ੍ਹਾ ਹੈ।
ਇਹੀ ਕੁਛ ਇੱਕ ਸੰਤ ਦੇ ਡੇਰੇ 'ਚ ਦੇਖਣਾ ਹੈ। ਸੰਤ ਦੇ ਡੇਰੇ 'ਤੇ ਆਂਦਾ ਮਨੁੱਖ ਸਤਸੰਗ ਲਈ, ਦੈਵੀ ਗੁਣਾਂ ਲਈ। ਪਰ ਬਦਕਿਸਮਤੀ ਅਸੀਂ ਵੱਡਾ ਮਨੁੱਖ ਉਸ ਨੂੰ ਕਹਿੰਦੇ ਹਾਂ ਜਿਹਦੇ ਕੋਲ ਧਨ ਦੀ ਨੁਮਾਇਸ਼ ਹੋਵੇ, ਵੱਡਾ ਸੰਤ ਵੀ ਉਸੇ ਨੂੰ ਕਹਿੰਦੇ ਹਾਂ ਜਿਹਦੇ ਕੋਲ ਧਨ ਦੀ ਨੁਮਾਇਸ਼ ਹੋਵੇ। ਬਈ ਇਹਦੇ ਕੋਲ ਇੱਕ ਸੌ ਰਾਇਲ ਰੋਇਸ ਕਾਰਾਂ ਖੜੀਆਂ ਨੇ, ਬਹੁਤ ਵੱਡਾ ਸੰਤ ਹੈ, ਬਹੁਤ ਵੱਡਾ ਸੰਤ ਹੈ। ਫਿਰ ਵਿਚਾਰਾ ਕਬੀਰ ਤੇ ਬਿਲਕੁਲ ਸੰਤ ਨਹੀਂ ਹੋਵੇਗਾ, ਉਹਦੇ ਕੋਲ ਤੇ ਟੁੱਟੀ ਮੰਜੀ ਵੀ ਨਹੀਂ ਸੀ ਕਰਦੇ, ਉਹ ਤੇ ਫਿਰ ਬਿਲਕੁਲ ਸੰਤ ਨਹੀਂ ਹੈ। ਜਿਸ ਢੰਗ ਨਾਲ ਹੀ ਸੰਤ ਨੂੰ ਨਾਪਣਾ ਹੈ, ਇਹ ਮੀਟਰ ਨਹੀਂ ਨੇ ਜੋ ਦੁਨੀਆ ਨੇ ਮੀਟਰ ਬਣਾਏ ਹੋਏ ਨੇ ਨਾਪਣ ਦੇ ਸੰਤਾਂ ਨੂੰ, ਯਕੀਨ ਜਾਣੋ ਇਹ ਮੀਟਰ ਨਹੀਂ ਨੇ, ਇਹ ਗਲਤ ਨੇ। ਉਹਨਾਂ ਨੂੰ ਤਾਂ ਦੈਵੀ ਗੁਣਾਂ ਨਾਲ ਨਾਪੀਦਾ। ਸਤਵੇਂ ਸੰਜ ਕੀਆ ਘਰਵਾਸ, ਸੰਗ੍ਰਹਿ ਕਰਨ ਦੀ ਰੁਚੀ। ਮਕਾਨ ਦੇ ਸਿਰਫ ਰਹਿਣਾ ਨਹੀਂ, ਮਕਾਨ ਸੰਗ੍ਰਹਿ ਕਰਨੇ ਨੇ। ਕਾਰਾਂ ਦੀ ਸਿਰਫ ਵਰਤੋਂ ਨਹੀਂ ਕਰਨੀ, ਸੰਗ੍ਰਹਿ ਕਰਨੀਆਂ ਨੇ। ਧਨ ਨੂੰ ਲੋੜ ਨਹੀਂ ਖਰਚ ਕਰਨਾ, ਲੋੜ ਦੇ ਲਈ ਨਹੀਂ ਸਿਰਫ ਖਰਚ ਕਰਨਾ, ਸੰਗ੍ਰਹਿ ਕਰਨਾ ਹੈ। ਬਸਤਰਾਂ ਦੀ ਸਿਰਫ ਲੋੜ ਨਹੀਂ, ਸੰਗ੍ਰਹਿ ਕਰਨੇ ਨੇ, ਸੰਚਨ ਕਰਨੇ ਨੇ, ਸੰਗ੍ਰਹਿ ਕਰਨ ਦੀ ਬਿਰਤੀ। ਮਹਾਰਾਜ ਕਹਿੰਦੇ ਨੇ ਸੰਚ ਹਰਦਨ ਪੂਜ ਸਤਿਗੁਰ ਛਾੜ ਸਗਲ ਵਿਕਾਰ। ਇਹ ਜਿਹੜੀ ਤੇਰੀ ਸੰਗ੍ਰਹਿ ਕਰਨ ਦੀ ਰੁਚੀ ਹੈ ਨਾ, ਕਰ, ਪਰ ਪ੍ਰਭੂ ਦਾ ਨਾਮ ਸੰਗ੍ਰਹਿ ਕਰ, ਗਿਆਨ ਸੰਗ੍ਰਹਿ ਕਰ, ਉਸ ਦੇ ਦੈਵੀ ਗੁਣਾਂ ਨੂੰ ਸੰਗ੍ਰਹਿ ਕਰ। ਹੁਣ ਸੰਚਨ ਕਰਨ ਦੀ ਜਿਹੜੀ ਬਿਰਤੀ ਹੈ, ਇਹ ਜਿਹੜੀ ਤ੍ਰਿਸ਼ਨਾ ਹੈ, ਤੇ ਹੁਣ ਸੰਸਾਰ ਦੇ ਵਿੱਚ ਰੋਕਾਂ ਤੇ ਬੜੀਆਂ ਨੇ, ਜ਼ਰੂਰੀ ਤੇ ਨਹੀਂ ਕਿ ਸਾਰਾ ਸੰਗ੍ਰਹਿ ਕਰ ਸਕੇ ਜੋ ਇਹ ਸੋਚਦਾ ਪਿਆ ਹੈ। ਜਿੱਥੇ ਜਿੱਥੇ ਇਸ ਦੀ ਸੰਗ੍ਰਹਿ ਕਰਨ ਦੀ ਰੁਚੀ ਨੂੰ ਚੋਟ ਲੱਗਦੀ ਹੈ, ਬਾਧਾ ਖੜੀ ਹੁੰਦੀ ਹੈ, ਤੇ ਇਹਦੇ ਅੰਦਰ ਕ੍ਰੋਧ ਪੈਦਾ ਹੋ ਜਾਂਦਾ ਹੈ। ਅੱਠਵੇਂ ਕ੍ਰੋਧ ਹੋਆ ਤਨ ਨਾਸ। ਇਸੇ ਹੀ ਸੰਗ੍ਰਹਿ ਕਰਨ ਦੀ ਰੁਚੀ ਦੇ ਵਿੱਚ ਇੱਕ ਹੋਰ ਰੁਚੀ ਵੀ ਹੋ ਸਕਦੀ ਹੈ। ਗੁਸਤਾਖੀ ਮਾਫ, ਪਾਤਸ਼ਾਹ ਦਾ ਦਰਬਾਰ ਹੈ, ਸੋਲਾਂ ਹਜ਼ਾਰ ਪਟਨਾਣੀਆਂ ਨੇ ਸ੍ਰੀ ਕ੍ਰਿਸ਼ਨ ਦੀਆਂ, ਨੌ ਬੇਗਮਾਂ ਨੇ ਮੁਹੰਮਦ ਸਾਹਿਬ ਦੀਆਂ, ਚਾਰ ਸੌ ਬੇਗਮਾਂ ਸਨ ਨਿਜ਼ਾਮ ਹੈਦਰਾਬਾਦ ਦੀਆਂ, ਔਰ ਇਤਨੀਆਂ ਹੀ ਕਹਿੰਦੇ ਸਨ ਮਹਾਰਾਜਾ ਪਟਿਆਲਾ ਦੀਆਂ। ਬਸ ਇਸ ਤੋਂ ਅੱਗੇ ਹੁਣ ਗਿਣਤੀ ਨਾ ਕਰੀਏ, ਇੰਨੀ ਕਾਫੀ ਹੈ, ਵਰਨਾ ਮੈਂ ਬਹੁਤ ਕੁਝ ਦੇ ਸੰਬੰਧ ਵਿੱਚ ਪੜ੍ਹਿਆ ਹੈ। ਇਹ ਵੀ ਵਸਤੂ ਹੈ, ਕਿਸੇ ਜ਼ਮਾਨੇ 'ਚ ਇਸਤਰੀ ਨੂੰ ਵੀ ਧਨ ਸਮਝਿਆ ਗਿਆ ਸੀ, ਸੰਗ੍ਰਹਿ ਕਰੋ। ਇਹਨੂੰ ਕੌਰਵ ਤੇ ਪਾਂਡਵ ਵੀ ਵਸਤੂ ਹੀ ਸਮਝਦੇ ਸਨ। ਪਾਂਡੂਆਂ ਨੇ ਜੂਏ ਦੇ ਦ੍ਰੋਪਦੀ ਹਾਰ ਦਿੱਤੀ ਸੀ। ਵਸਤੂ ਹੈ, ਹਾਰੀ ਜਾ ਸਕਦੀ ਹੈ, ਜਿੱਤੀ ਜਾ ਸਕਦੀ ਹੈ, ਖਰੀਦੀ ਜਾ ਸਕਦੀ ਹੈ, ਵੇਚੀ ਜਾ ਸਕਦੀ ਹੈ। ਦੁਨੀਆ ਦੇ ਵਿੱਚ ਬਾਜ਼ਾਰ ਨੇ, ਸਰਾਫਾ ਬਾਜ਼ਾਰ, ਲੋਹਾ ਮੰਡੀ, ਫਰੂਟ ਮੰਡੀ, ਸਬਜ਼ੀ ਮੰਡੀ, ਯਕੀਨ ਜਾਣੋ ਇਸਤਰੀਆਂ ਦੀਆਂ ਵੀ ਮੰਡੀਆਂ ਨੇ, ਇਸਤਰੀਆਂ ਦੇ ਵੀ ਬਾਜ਼ਾਰ ਨੇ ਬਹੁਤ ਸਾਰੇ ਮੁਲਕਾਂ 'ਚ।
ਬਾਜ਼ਾਰ ਨੇ ਜਿੱਥੇ ਇਸਤਰੀ ਦਾ ਤਨ ਵਿਕਦਾ ਹੈ, ਇਸਤਰੀ ਦੀ ਇੱਜ਼ਤ ਵਿਕਦੀ ਹੈ, ਇਸਤਰੀ ਦੀ ਅਸਮਤ ਵਿਕਦੀ ਹੈ, ਖਰੀਦਾਰ ਜਾਂਦੇ ਨੇ, ਤਾਂ ਵਸਤੂ ਹੈ ਔਰ ਕੀ ਹੈ। ਤੇ ਜਦ ਵੇਚੀ ਜਾ ਸਕਦੀ ਹੈ, ਖਰੀਦੀ ਜਾ ਸਕਦੀ ਹੈ, ਤਾਂ ਸੰਗ੍ਰਹਿ ਕਰੋ। ਜਿਹਦੇ ਕੋਲ ਖਰੀਦਣ ਦੀ ਰੁਚੀ ਜ਼ਿਆਦਾ ਹੈ, ਜਿਹਦੇ ਕੋਲ ਖਰੀਦਣ ਦੀ ਸਮਰੱਥਾ ਜ਼ਿਆਦਾ ਹੈ, ਤਾਂ ਚਾਰ ਚਾਰ ਸੌ ਬੇਗਮਾਂ, ਛੇ ਛੇ ਸੌ ਬੇਗਮਾਂ, ਹੈਰਾਨਗੀ। ਸੰਗ੍ਰਹਿ ਕਰਨ ਦੀ ਰੁਚੀ। ਔਰ ਜਿੱਥੇ ਸੰਗ੍ਰਹਿ ਕਰਨ ਵਿੱਚ ਬਾਧਾ ਖੜੀ ਹੋ ਗਈ, ਕ੍ਰੋਧ, ਅੱਠਵੇਂ ਕ੍ਰੋਧ ਹੋਆ ਤਨ ਨਾਸ, ਮਨ ਦੀ ਅੱਠਵੀਂ ਹਾਲਤ। ਔਰ ਇਹ ਕ੍ਰੋਧ ਕਿਧਰੇ ਟਿਕ ਗਿਆ ਤਾਂ ਬੰਦਾ ਪਾਗਲ, ਸੰਤੁਲਨ ਡਾਵਾਂ ਡੋਲ ਹੋ ਜਾਂਦਾ ਹੈ। ਪਾਗਲਾਂ ਦਾ ਇਲਾਜ ਕਰਦਾ ਸੀ ਫਰਾਇਡ, ਇੱਥੇ ਤੱਕ ਹੀ ਬਸ। ਮਨੁੱਖ ਕ੍ਰੋਧੀ ਕਿਉਂ ਹੋ ਜਾਂਦਾ ਹੈ? ਇਹ ਆਪੇ ਤੋਂ ਬਾਹਰ ਕਿਉਂ ਹੋ ਜਾਂਦਾ ਹੈ? ਜਿਸ ਦਿਨ ਇਹ ਮੈਂ ਫਰਾਇਡ ਮਨੋ ਵਿਸ਼ਲੇਸ਼ਣ ਪੜ੍ਹਿਆ ਕਿ ਕ੍ਰੋਧ ਆਪਣੀ ਸੀਮਾ ਤੋਂ ਜਦ ਅਗਾਂਹ ਚਲਾ ਜਾਂਦਾ ਹੈ ਤਾਂ ਮਨੁੱਖ ਪੱਕੇ ਤੌਰ ਤੇ ਪਾਗਲ ਹੋ ਜਾਂਦਾ ਹੈ। ਭਗਤ ਪੂਰਨ ਸਿੰਘ ਜੀ ਹੁਣ ਤੇ ਨਹੀਂ ਰਹੇ। ਅਦਕੀ ਦਰਬਾਰ ਸਾਹਿਬ ਜਦ ਕਥਾ ਕਰਨ ਜਾਵਾਂਗੇ ਇੱਕ ਘਾਟ ਰਹੇਗੀ, ਕਿਉਂਕਿ ਹਮੇਸ਼ਾ ਪੱਕੇ ਸਰੋਤਿਆਂ ਦੇ ਚੋਂ ਇਹ ਵੀ ਇੱਕ ਸਰੋਤੇ ਸਨ, ਕੋਲ ਬੈਠਦੇ ਸਨ, ਨੋਟ ਵੀ ਲੈਂਦੇ ਸਨ ਔਰ ਇੱਕ ਦੋ ਦਫਾ ਮੈਨੂੰ ਪਿੰਗਲਵਾੜੇ ਵੀ ਲੈ ਜਾਂਦੇ ਸਨ। ਅਦਕੀ ਇਹ ਘਾਟ ਰਹੇਗੀ। ਐਸਾ ਸਰੋਤਾ ਜੋ ਬਹੁਤ ਸਿਆਣਾ ਸਰੋਤਾ ਸੀ, ਐਸਾ ਸਰੋਤਾ ਜੋ ਕਥਾ ਸੁਣਨ ਤੋਂ ਬਾਅਦ ਮੇਰੇ ਕੋਲ ਆ ਜਾਂਦਾ ਸੀ, ਕਹਿੰਦਾ ਸੀ ਗਿਆਨੀ ਜੀ ਇਹ ਗੱਲ ਇੰਜ ਨਹੀਂ ਇੰਜ ਹੋਣੀ ਚਾਹੀਦੀ। ਮੈਂ ਕਿਹਾ ਖੁਸ਼ਕਿਸਮਤੀ ਹੈ ਕਿ ਮੈਨੂੰ ਕੋਈ ਸੁਧਾਈ ਕਰਨ ਵਾਲਾ ਵੀ ਮਿਲ ਜਾਂਦਾ ਹੈ। ਬਹੁਤ ਸਿਆਣਾ ਮਨੁੱਖ, ਲਿਖਾਰੀ, ਸੋਚਣ ਵਾਲਾ, ਗਰੀਬਾਂ ਔਰ ਦੁਖੀਆਂ ਲਈ ਦਿਲ ਦੇ 'ਚ ਇੱਕ ਦਰਦ ਰੱਖਣ ਵਾਲਾ। ਇੱਕ ਦਿਨ ਜਦ ਮੈਨੂੰ ਪਿੰਗਲਵਾੜੇ ਲੈ ਜਾਣ ਲੱਗੇ ਤਾਂ ਪਿੰਗਲਵਾੜੇ ਦੇ ਦੋ ਭਾਗ ਨੇ ਅੰਮ੍ਰਿਤਸਰ ਦੇ ਵਿੱਚ, ਇੱਕ ਦੇ ਵਿੱਚ ਤੇ ਆਮ ਮਰੀਜ਼ ਨੇ, ਇੱਕ ਦੇ ਵਿੱਚ ਸਿਰਫ ਪਾਗਲ ਨੇ। ਔਰ ਪਾਗਲਖਾਨੇ ਵੀ ਦੋ ਨੇ, ਇੱਕ ਦੇ ਵਿੱਚ ਇਸਤਰੀਆਂ ਨੇ, ਇੱਕ ਦੇ ਵਿੱਚ ਪੁਰਸ਼ ਨੇ, ਬਿਲਡਿੰਗਾਂ ਦੋ ਨੇ ਉੱਥੇ। ਔਰ ਮਰੀਜ਼ ਨੇ, ਇੱਕ ਦੇ ਵਿੱਚ ਸਿਰਫ ਪਾਗਲ ਨੇ। ਔਰ ਪਾਗਲਖਾਨੇ ਵੀ ਦੋ ਨੇ, ਇੱਕ ਦੇ ਵਿੱਚ ਇਸਤਰੀਆਂ ਨੇ, ਇੱਕ ਦੇ ਵਿੱਚ ਪੁਰਸ਼ ਨੇ, ਬਿਲਡਿੰਗਾਂ ਦੋ ਨੇ ਉੱਥੇ। ਜਦ ਜਾ ਰਹੇ ਸੀ ਤੇ ਮੈਂ ਕਿਹਾ ਭਗਤ ਜੀ ਅੱਜ ਮੇਰਾ ਜੀ ਕਰਦਾ ਹੈ ਉੱਥੇ ਜਿੰਨੇ ਪਾਗਲ ਨੇ ਉਹਨਾਂ ਦੀ ਤੁਸੀਂ ਮੈਨੂੰ ਤਾਦਾਦ ਦੱਸ ਦਿਓ, ਉਸ ਢੰਗ ਨਾਲ ਕੇਲੇ, ਸੰਤਰੇ, ਕੁਝ ਫਲ ਲੈ ਚੱਲਦੇ ਹਾਂ। ਮੈਨੂੰ ਕਹਿਣ ਲੱਗੇ ਅੰਦਾਜ਼ਨ ਢਾਈ ਸੌ ਦੇ ਕਰੀਬ ਹੋਣਗੇ। ਦਾਸ ਨੇ ਥੋੜ੍ਹਾ ਫਰੂਟ ਖਰੀਦ ਲਿਆ, ਉਹਨੂੰ ਲੈ ਗਏ ਪਿੰਗਲਵਾੜੇ। ਤੇ ਮੈਂ ਉਹਨਾਂ ਨੂੰ ਕਿਹਾ ਬਈ ਮੈਂ ਇਹ ਹੁਣ ਆਪ ਵੰਡਣਾ ਹੈ ਤੇ ਇੱਕ ਇੱਕ ਨਾਲ ਥੋੜ੍ਹੀ ਥੋੜ੍ਹੀ ਗੱਲ ਵੀ ਕਰਨੀ ਹੈ। ਕਹਿਣ ਲੱਗੇ ਨਹੀਂ, ਇਹ ਨਹੀਂ ਹੋ ਸਕਦਾ, ਇਹ ਉਹ ਪਾਗਲ ਨੇ ਜੋ ਖਤਰਨਾਕ ਨੇ, ਇਹਨਾਂ ਨੂੰ ਅਸੀਂ ਬੰਨ੍ਹ ਕੇ ਰੱਖਿਆ ਹੋਇਆ ਹੈ। ਇਹ ਉਹ ਪਾਗਲ ਨਹੀਂ ਜਿਨ੍ਹਾਂ ਦਾ ਪਾਗਲਖਾਨਿਆਂ 'ਚ ਇਲਾਜ ਹੁੰਦਾ ਹੈ, ਇਹ ਉਹ ਪਾਗਲ ਨੇ ਜਿਨ੍ਹਾਂ ਬਾਰੇ ਡਾਕਟਰਾਂ ਨੇ ਵੀ ਜਵਾਬ ਦਿੱਤਾ ਹੈ, ਇਹਨਾਂ ਦਾ ਕੋਈ ਇਲਾਜ ਨਹੀਂ, ਇਹ ਅਸੀਂ ਇਹਨਾਂ ਨੂੰ ਪਾਲਦੇ ਹਾਂ, ਸਮਾਂ ਪਏ ਪਾਸ ਕਰਦੇ ਹਾਂ, ਸਿਰਫ ਇਹਨਾਂ ਦੀ ਦੇਖ ਰੇਖ ਪਏ ਕਰਦੇ ਹਾਂ, ਇਹ ਲਾ ਇਲਾਜ ਮਰੀਜ਼ ਨੇ।
ਇਹਨਾਂ ਦੇ ਨੇੜੇ ਤੁਸੀਂ ਨਹੀਂ ਜਾਣਾ, ਦੂਰੋਂ ਦੂਰੋਂ ਦੇਖ ਲਓ। ਠੰਡ ਸ਼ੁਰੂ ਹੋ ਗਈ ਸੀ ਤੇ ਸਵੇਰੇ ਸਵੇਰੇ ਉਹਨਾਂ ਸਾਰਿਆਂ ਨੂੰ ਬਾਹਰ ਕੱਢਿਆ ਸੀ। ਹੱਥ ਪੈਰ ਬੰਨੇ ਹੋਏ ਸਨ ਜ਼ੰਜੀਰਾਂ, ਬਾਹਰ ਮੰਜਿਆਂ ਤੇ ਤਖਤਾਂ ਤੇ ਬਿਠਾਇਆ ਹੋਇਆ ਸੀ ਧੁੱਪ ਦੇ ਵਿੱਚ। ਘੰਟੇ ਦੋ ਘੰਟੇ ਵਾਸਤੇ ਬਾਹਰ ਕੱਢਣਾ, ਫਿਰ ਅੰਦਰ ਕਰ ਦਿੰਦੇ ਸੀ। ਇੱਕ ਤਖਤ ਦੇ ਉੱਤੇ ਦੋ ਬੈਠੇ ਸਨ ਔਰ ਸ਼ਕਲ ਸੂਰਤ ਤੋਂ ਦੋਵੇਂ ਹੀ ਸਿੰਘ ਸਨ, ਕੇਸਾਧਾਰੀ ਸਨ। ਉਹਨਾਂ ਨੇ ਇੱਕ ਦੂਜੇ ਦੇ ਕੇਸ ਪਕੜ ਲਏ। ਪਿੰਗਲਵਾੜੇ ਦਾ ਸਾਰਾ ਸਟਾਫ ਭੱਜ ਪਿਆ ਉਹਨਾਂ ਨੂੰ ਛੁਡਾਉਣ ਵਾਸਤੇ, ਵੀ ਲੜ ਪਏ ਨੇ। ਪੂਰਾ ਜ਼ੋਰ ਪਏ ਲਾਵਨ, ਉਹ ਛੁਡਾਏ ਨਾ ਛੁੱਟਣ ਤੋਂ ਭਗਤ ਜੀ ਆਪ ਭੱਜੇ ਹੋਏ ਗਏ। ਕੋਈ ਮਨੋਵਿਗਿਆਨਕ ਉਹਨਾਂ ਦਾ ਅਸਰ ਸੀ, ਉਹਨਾਂ ਨੇ ਜੋ ਹੈ ਥੱਪੜ ਦਿਖਾਇਆ ਤੇ ਦੋਵੇਂ ਇੱਕ ਪਾਸੇ ਹੋ ਗਏ। ਲੇਕਿਨ ਇੱਕ ਪਾਸੇ ਹੁੰਦੇ ਹੁੰਦਿਆਂ ਦੋਹਾਂ ਦੇ ਹੱਥਾਂ 'ਚ ਕਾਫੀ ਖੁੱਲ੍ਹੇ ਕੇਸ ਆ ਗਏ, ਇੱਕ ਦੂਜੇ ਦੇ ਸਿਰ ਦੇ ਕੇਸ ਕਾਫੀ ਪੁੱਟ ਲਏ। ਦੂਰੋਂ ਖੜੇ ਹੋ ਕੇ ਭਗਤ ਪੂਰਨ ਸਿੰਘ ਮੈਨੂੰ ਕਹਿਣ ਲੱਗੇ, ਮਸਕੀਨ ਜੀ ਇਹ ਫਲ ਵੰਡਣੇ ਨੇ, ਆ ਕੇ ਦੇਣੇ ਨੇ? ਮੈਂ ਕਿਹਾ ਨਹੀਂ ਭਗਤ ਜੀ, ਇੱਥੇ ਹੀ ਠੀਕ ਕੰਮ ਹੈ, ਇਹ ਤੁਸੀਂ ਵੰਡੋ। ਕਹਿਣ ਲੱਗੇ ਇਸ ਤਰ੍ਹਾਂ ਦੇ ਨੇ, ਇਹ ਆਪੇ ਤੋਂ ਬਾਹਰ ਨੇ, ਇਹ ਸੋਚਣ ਸਮਝਣ ਤੋਂ ਪਰੇ ਹੈ, ਇਹ ਤੇ ਹਰ ਵਕਤ ਉਬਲਦੇ ਪਏ ਨੇ। ਕ੍ਰੋਧ ਵਕਤੀ ਪਾਗਲਪਨ ਹੈ ਔਰ ਪਾਗਲਪਨ ਅਸਥਾਈ ਕ੍ਰੋਧ ਹੈ, ਜਿੱਥੇ ਹਮੇਸ਼ਾ ਕ੍ਰੋਧ ਟਿਕ ਗਿਆ ਪਾਗਲ। ਮੈਂ ਲਫ਼ਜ਼ ਫਿਰ ਦੁਹਰਾਵਾਂ, ਕ੍ਰੋਧ ਵਕਤੀ ਪਾਗਲਪਨ ਹੈ, ਮਿੰਟ ਦੋ ਮਿੰਟ ਲਈ। ਇੰਨਾ ਜਿਸ ਵਕਤ ਚੜ੍ਹੇਗਾ ਕੱਖ ਨਹੀਂ ਸਮਝ ਹੋਵੇਗੀ, ਬਾਅਦ ਵਿੱਚ ਪਸ਼ਚਾਤਾਪ ਬੰਦੇ ਕੋਲ ਰਹਿ ਜਾਏਗਾ ਕਿ ਮੈਂ ਕੀ ਕਰ ਬੈਠਾ। ਕ੍ਰੋਧ ਵਕਤੀ ਪਾਗਲਪਨ ਹੈ। ਕਈਆਂ ਨੂੰ ਤੇ ਮੈਂ ਦੇਖਿਆ ਦਿਨ ਦੇ ਬਾਰਾਂ ਜਾਂ ਦਸ ਘੰਟੇ ਨੇ ਵੀਹ ਵੀਹ ਦਫਾ ਕ੍ਰੋਧ ਚੜ੍ਹਦਾ ਹੈ ਔਰ ਵੀਹ ਵੀਹ ਦਫਾ ਪਸ਼ਚਾਤਾਪ ਕਰਦੇ ਨੇ, ਪਛਤਾਉਂਦੇ ਵੀ ਬੜੇ ਨੇ, ਪਾਗਲਪਨ ਦੇ ਬਿਲਕੁਲ ਨੇੜੇ ਆਉਂਦੇ ਨੇ। ਕ੍ਰੋਧ ਵਕਤੀ ਪਾਗਲਪਨ ਹੈ, ਪਾਗਲਪਨ ਅਸਥਾਈ ਕ੍ਰੋਧ ਹੈ, ਟਿਕਿਆ ਹੋਇਆ, ਜਿੱਥੇ ਟਿਕ ਗਿਆ। ਇਸ ਤੋਂ ਅੱਗੇ ਫਰਾਇਡ ਦੀ ਸੋਚਣੀ ਨਹੀਂ ਗਈ। ਇਹ ਅੱਠ ਪੜਾਅ ਉਸਨੇ ਲਿਖੇ ਨੇ ਔਰ ਇਹ ਉਬਲੇ ਹੋਏ ਮਨੁੱਖਾਂ ਦਾ ਜੋ ਸੰਤੁਲਨ ਆਪਣਾ ਖੋ ਬੈਠਦੇ ਸਨ, ਉਹਨਾਂ ਦਾ ਇਲਾਜ ਕਰਦਾ ਸੀ। ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਅੱਗੇ ਲਿਖਦੇ ਨੇ, ਔਰ ਮੈਂ ਅਰਜ਼ ਕਰਾਂ ਫਰਾਇਡ ਮਨੋ ਵਿਸ਼ਲੇਸ਼ਣ ਦੇ ਵਿੱਚ ਇਹ ਜੋ ਅੱਠ ਹਾਲਤਾਂ ਲਿਖੀਆਂ ਨੇ, ਮਾਝ ਰਾਗ ਦੇ ਸ਼ਬਦ ਵਿੱਚ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਲਿਖੀਆਂ ਨੇ। ਔਰ ਗੁਰੂ ਨਾਨਕ ਦੇਵ ਜੀ ਮੰਨਦਾ ਮਹਾਰਾਜ ਫਰਾਇਡ ਤੋਂ ਗਾਲਬਨ ਸਾਢੇ ਚਾਰ ਸੌ ਸਾਲ ਪਹਿਲੇ ਹੋਏ ਨੇ। ਇਸ ਦਾ ਮਤਲਬ ਹੈ ਕਿ ਉਸ ਫੌਜੀ ਕਰਨਲ ਦੀ ਜਿਹੜੀ ਵਿਚਾਰ ਸੀ, ਜੋ ਮੈਨੂੰ ਉਸਨੇ ਜੰਮੂ 'ਚ ਕਹੀ, ਮੈਨੂੰ ਸਹੀ ਜਾਪਦੀ ਹੈ। ਇਹ ਗੱਲ ਵੱਖਰੀ ਹੈ ਕਿ ਇਸ ਦੀ ਆਪਣੀ ਸੋਚਣੀ ਵੀ ਹੋ ਸਕਦੀ ਹੈ, ਆਪਣਾ ਅਧਿਐਨ ਵੀ ਹੋ ਸਕਦਾ ਹੈ। ਕਹਿਣ ਲੱਗੇ ਨਹੀਂ, ਡਾਕਟਰ ਟਰੰਪ ਨੂੰ ਪੜ੍ਹ ਕੇ, ਜਿਸ ਨੇ ਗੁਰੂ ਗ੍ਰੰਥ ਸਾਹਿਬ ਦਾ ਟੀਕਾ ਲਿਖਿਆ ਸੀ, ਫਰਾਇਡ ਨੇ ਮਨ ਦੀਆਂ ਅੱਠ ਹਾਲਤਾਂ ਲਿਖੀਆਂ ਨੇ।
ਔਰ ਉਸ ਕਰਨਲ ਨੇ ਮੈਨੂੰ ਇਹ ਕਿਹਾ, ਮੈਂ ਥੋੜ੍ਹੀ ਜਿਹੀ ਜਰਮਨ ਭਾਸ਼ਾ ਸਿੱਖੀ ਸੀ, ਥੋੜ੍ਹੀ ਜਿਹੀ, ਬਹੁਤੀ ਨਹੀਂ, ਔਰ ਸਿਰਫ ਜਪਜੀ ਸਾਹਿਬ ਦੀਆਂ ਪੰਜ ਪੌੜੀਆਂ ਮੈਂ ਉਹ ਟਰੰਪ ਦੀਆਂ ਦੇਖੀਆਂ ਜਿਹੜੀਆਂ ਉਸਨੇ ਵਿਆਖਿਆ ਲਿਖੀ ਸੀ। ਖੈਰ, ਮੁਖਤਸਰ ਜਿਹਾ ਮੈਂ ਅਰਜ਼ ਕਰਾਂ। ਸਤਿਗੁਰ ਅੱਗੇ ਕਹਿੰਦੇ ਨੇ, ਨਾਵੇਂ ਧੌਲੇ ਉੱਬੇ ਸਾਹ, ਮਨ ਦੀ ਨੌਵੀਂ ਹਾਲਤ, ਕ੍ਰੋਧ ਸ਼ਾਂਤ ਹੋ ਗਿਆ, ਅੱਗ ਸ਼ਾਂਤ ਹੋ ਗਈ ਹੈ, ਧੂੰਆਂ ਰਹਿ ਗਿਆ, ਧੂੰਆਂ, ਹੌਕੇ, ਉੱਠਦੇ ਆ ਹੌਕੇ ਭਰਦਾ, ਚੱਲਦਾ ਹੀ ਹੌਕੇ ਭਰ, ਹੌਕੇ ਹੀ ਹੌਕੇ, ਠੰਡੇ ਹੌਕੇ, ਲੰਬੇ ਹੌਕੇ। ਸੰਗ੍ਰਹਿ ਕਰਨ ਦੀਆਂ ਜਿਹੜੀਆਂ ਰੁਚੀਆਂ ਸਨ ਨਹੀਂ ਕਰ ਸਕਿਆ, ਕ੍ਰੋਧ ਤੇ ਕ੍ਰੋਧ ਕਰ ਸਕੇ, ਹੁਣ ਇਤਨੀ ਸਤਿਆ ਕੋਈ ਨਹੀਂ, ਇਤਨੀ ਤਾਕਤ ਕੋਈ ਨਹੀਂ। ਧੌਲੇ ਉੱਬੇ ਸਾਹ, ਲੰਬੇ ਸਾਹ, ਉੱਠਦਾ ਹੈ, ਬੈਠਦਾ ਹੈ, ਸੌਂਦਾ ਹੈ, ਜਾਗਦਾ ਹੈ, ਚੱਲਦਾ ਹੈ, ਫਿਰਦਾ, ਹੌਕੇ। ਦਸਵੇਂ ਦੱਦਾ ਹੋਇਓ ਸੁਆਹ, ਮਨ ਦੀ ਦਸਵੀਂ ਹਾਲਤ, ਮਨ ਵੀ ਰਾਖ ਹੋ ਗਿਆ ਹੈ। ਤਨ ਨੇ ਤੇ ਸ਼ਮਸ਼ਾਨ ਘਾਟ ਦੇ ਵਿੱਚ ਪਹੁੰਚ ਕੇ ਰਾਖ ਹੋਣਾ ਹੈ, ਉਸ ਤੋਂ ਪਹਿਲੇ ਮਨ ਰਾਖ ਹੋ ਗਿਆ ਹੈ, ਸੁਆਹ ਹੋ ਗਿਆ, ਕੁਛ ਵੀ ਨਹੀਂ ਹੈ। ਤੋ ਤਨ ਵੀ ਰਾਖ ਹੋ ਗਿਆ, ਮਨ ਵੀ ਰਾਖ ਹੋ ਗਿਆ, ਇਹ ਜੀਵਨ ਯਾਤਰਾ ਨਿਸਫਲ ਚਲੀ ਗਈ। ਮਨ ਦੀ ਇਹ ਰਾਖ ਫਿਰ ਬੀਜ ਬਣੇਗੀ, ਫਿਰ ਦੂਜਾ ਜਨਮ, ਫਿਰ ਜਿੰਨਾ ਪੜਾਵਾਂ ਚੋਂ ਲੰਘਿਆ ਫਿਰ ਲੰਘੇਗਾ। ਮਨ ਦਾ ਘਰ ਹੈ ਪਰਮਾਤਮਾ। ਮੇਰੇ ਮਨ ਪਰਦੇਸੀ ਵੇ ਪਿਆਰੇ ਆਓ ਘਰੇ। ਮਨ ਭਗਵਾਨ ਦੇ ਘਾਟ ਪਹਿਲੇ ਪਹੁੰਚਣਾ ਚਾਹੀਦਾ ਹੈ, ਤਨ ਸ਼ਮਸ਼ਾਨ ਤੱਕ ਪਹੁੰਚੇ ਉਸ ਤੋਂ ਪਹਿਲੇ ਮਨ ਪਹੁੰਚ ਜਾਏ। ਅਗਰ ਨਹੀਂ ਪਹੁੰਚਿਆ ਤਾਂ ਸਮਝ ਲਓ ਇਸ ਬੰਦੇ ਦੀ ਜੀਵਨ ਯਾਤਰਾ ਨਿਸਫਲ ਚਲੀ ਗਈ। ਔਰ ਫੌਰਨ ਮਰਦਿਆਂ ਪਹਿਚਾਨ ਹੋ ਜਾਂਦੀ ਹੈ, ਮਰਨ ਲੱਗਿਆਂ ਇਹ ਬੰਦਾ ਭਗਵਾਨ ਦੇ ਘਾਟ ਤੇ ਪਹੁੰਚਿਆ ਕਿ ਸਿਰਫ ਸ਼ਮਸ਼ਾਨ ਤੱਕ ਹੀ ਹੈ, ਫੌਰਨ ਪਤਾ ਚੱਲਦਾ ਹੈ। ਸ਼ਮਸ਼ਾਨ ਤੱਕ ਤੇਰਾ ਤਨ ਪਹੁੰਚੇ, ਉਸ ਤੋਂ ਪਹਿਲੇ ਤੇਰਾ ਮਨ ਭਗਵਾਨ ਤੱਕ ਪਹੁੰਚ ਜਾਣਾ ਚਾਹੀਦਾ ਹੈ, ਗੁਰੂ ਤੱਕ ਪਹੁੰਚ ਜਾਣਾ ਚਾਹੀਦਾ ਹੈ, ਤਾਂ ਜੀਵਨ ਯਾਤਰਾ ਸਫਲ ਹੁੰਦੀ ਹੈ। ਕਬੀਰ ਨੇ ਜੀਵਦਿਆਂ ਜੀ ਕਹਿ ਦਿੱਤਾ ਹੈ, ਬਾਹਰ ਹਮ ਕਾਹੇ ਆਵੇਂਗੇ, ਆਵਨ ਜਾਣਾ ਹੁਕਮ ਤਿਸੇ ਕਾ ਹੁਕਮੇ ਬੂਝ ਸਮਾਵੇਂਗੇ। ਮੈਂ ਮੁੜ ਕੇ ਨਹੀਂ ਆਵਣਾ, ਮੇਰਾ ਕੋਈ ਜਨਮ ਨਹੀਂ। ਜਨਮ ਦੀ ਲਾਲਸਾ ਮਿਟ ਗਈ, ਮਰਨ ਦਾ ਭੈ ਮਿਟ ਗਿਆ, ਕਿਉਂਕਿ ਆਵਨ ਜਾਣਾ ਹੁਕਮ ਤਿਸੇ ਕਾ ਹੁਕਮੇ ਬੂਝ ਸਮਾਵੇਂਗੇ, ਜਿਸ ਦੇ ਹੁਕਮ ਦੇ ਚ ਜਨਮ ਮਰਨ ਹੁੰਦਾ ਮੈਂ ਉਹਦੇ ਚ ਲੀਨ ਹੋ ਗਿਆ। ਜੋਤੀ ਜੋਤ ਰਲੀ ਸੰਪੂਰਨ ਥੀਆ ਰਾਮ, ਮੇਰਾ ਕੋਈ ਜਨਮ ਨਹੀਂ, ਮੈਂ ਨਹੀਂ ਆਵਣਾ। ਕਬੀਰ ਦਾਅਵੇ ਨਾਲ ਕਹਿੰਦੇ ਨੇ। ਔਰ ਜਿਸ ਨੂੰ ਲੋਕੀ ਮਰਨਾ ਕਹਿੰਦੇ ਨੇ, ਇਸ ਤਰ੍ਹਾਂ ਦਾ ਮਰਨਾ ਮੇਰਾ ਨਹੀਂ ਹੋਣਾ। ਮੈਂ ਨਾ ਮਰੋਂ ਮਰਬੋ ਸੰਸਾਰਾ, ਅਬ ਮੋਇ ਮਿਲਿਓ ਹੈ ਜੀਆਵਨ ਹਾਰਾ। ਪਰ ਮਰਦਿਆਂ ਹੋਇਆਂ ਫਿਰ ਪਤਾ ਚੱਲ ਜਾਂਦਾ ਕੋਈ ਮਰ ਰਿਹਾ ਹੈ, ਇਹ ਫਿਰ ਮਰੇਗਾ, ਇਹ ਫਿਰ ਜੰਮੇਗਾ। ਇਸ ਸੰਬੰਧ ਵਿੱਚ ਮੈਂ ਇੱਕ ਗਾਥਾ ਪੜ੍ਹੀ ਸੀ, ਇੱਕ ਮਿੰਟ ਮੈਂ ਆਪ ਜੀ ਦਾ ਹੋਰ ਲਵਾਂ, ਠੀਕ ਹੈ, ਥੋੜ੍ਹਾ ਜਿਹਾ ਇੱਕ ਮਿੰਟ, ਭਾਵੇਂ ਮੈਂ ਲੇਟ ਹੋ ਰਿਹਾ, ਸਿਰਫ ਇੱਕ ਮਿੰਟ।
ਬਿਸਤਰੇ ਮਰਗ ਤੇ ਇੱਕ ਮਾਰਵਾੜੀ ਪਿਆ, ਬਹੁਤ ਵੱਡਾ ਬਿਜ਼ਨਸਮੈਨ, ਦੁਕਾਨਦਾਰ ਸੀ। ਸਾਰਾ ਪਰਿਵਾਰ ਕੋਲ ਬੈਠਾ ਹੈ ਔਰ ਪ੍ਰਾਣ ਆਹਿਸਤਾ ਆਹਿਸਤਾ ਨਿਕਲਦੇ ਨੇ, ਇੱਕਦਮ ਨਹੀਂ। ਅੱਖਾਂ ਖੋਲ ਕੇ ਆਪਣੀ ਪਤਨੀ ਦੀ ਤਰਫ ਦੇਖਦਾ ਤੇ ਕਹਿੰਦਾ, ਵੱਡਾ ਮੁੰਡਾ ਕਿੱਥੇ ਹੈ? ਤੇ ਪਤਨੀ ਕਹਿੰਦੀ ਹੈ, ਰਾਮ ਆਖੋ, ਇਹ ਤੇ ਵਕਤ ਹੈ ਆਖਰੀ, ਤੁਹਾਡੇ ਪ੍ਰਾਣ ਪਏ ਨਿਕਲਦੇ ਨੇ, ਡਾਕਟਰਾਂ ਨੇ ਜਵਾਬ ਦਿੱਤਾ ਹੈ, ਰਾਮ ਆਖੋ। ਕਾਕਾ ਕੋਲ ਬੈਠਾ ਹੈ, ਮੁੰਡਾ ਕੋਲ ਬੈਠਾ ਹੈ, ਚਿੰਤਾ ਨਾ ਕਰੋ, ਇਹ ਤੁਹਾਡੇ ਕਦਮਾਂ 'ਚ ਬੈਠਾ। ਭਾਵੇਂ ਪ੍ਰਾਣ ਨਿਕਲ ਰਹੇ ਨੇ, ਪਰ ਸਰੀਰ ਦੇ 'ਚ ਅਜੇ ਸਤਿਆ ਹੈ, ਅਜੇ ਹੋਸ਼ ਹੈ, ਅੱਖਾਂ ਦੇ 'ਚ ਅਜੇ ਵੀ ਜੋਤ ਹੈ। ਫਿਰ ਅੱਖਾਂ ਖੋਲੀਆਂ ਤੇ ਅੱਖਾਂ ਖੋਲ ਕੇ ਇਹ ਪੁੱਛਦਾ ਹੈ ਫਿਰ ਪਤਨੀ ਤੋਂ, ਵਿਚਕਾਰਲਾ ਮੁੰਡਾ ਕਿੱਥੇ ਹੈ? ਤੇ ਪਤਨੀ ਸਿਰ ਤੇ ਹੱਥ ਮਾਰਦੀ, ਤੁਸੀਂ ਰਾਮ ਆਖੋ, ਤੁਹਾਡੇ ਪ੍ਰਾਣ ਨਿਕਲ ਰਹੇ ਨੇ। ਰੋਈ ਜਾ ਰਹੀ ਹੈ ਪਤਨੀ, ਤੁਸੀਂ ਰਾਮ ਆਖੋ, ਵਿਚਕਾਰਲਾ ਮੁੰਡਾ ਵੀ ਤੁਹਾਡੇ ਕੋਲ ਬੈਠਾ ਹੈ, ਕਦਮਾਂ 'ਚ ਬੈਠਾ ਹੈ, ਤੁਸੀਂ ਚਿੰਤਾ ਨਾ ਕਰੋ। ਕਾਫੀ ਪ੍ਰਾਣ ਨਿਕਲ ਚੁੱਕੇ ਨੇ, ਹੁਣ ਬੇਹੋਸ਼ੀ ਤਾਰੀ ਹੋਣ ਲੱਗੇ ਨੇ, ਲੇਕਿਨ ਫਿਰ ਵੀ ਇਸਨੇ ਜ਼ੋਰ ਲਾਇਆ ਔਰ ਅੱਖਾਂ ਖੋਲੀਆਂ ਤੇ ਬੋਲਿਆ, ਛੋਟਾ ਮੁੰਡਾ ਕਿੱਥੇ ਹੈ? ਪਤਨੀ ਕਹਿੰਦੀ, ਉਹ ਤੁਹਾਡੇ ਸਿਰਹਾਣੇ ਬੈਠਾ ਹੈ, ਤੁਹਾਡੇ ਕੋਲ ਬੈਠਾ ਬਿਲਕੁਲ, ਚਿੰਤਾ ਕਿਉਂ ਕਰਦੇ ਹੋ? ਉਸ ਮਰਦੇ ਹੋਏ ਨੇ ਆਪਣੇ ਸਿਰ ਤੇ ਹੱਥ ਮਾਰਿਆ, ਫਿਰ ਦੁਕਾਨ ਤੇ ਕੌਣ ਗਿਆ ਹੋਵੇਗਾ? ਕੰਬਖਤ ਤਿੰਨੇ ਇੱਥੇ ਬੈਠੇ ਨੇ, ਕਿਉਂ ਬੈਠੇ ਨੇ? ਯਕੀਨ ਜਾਣੋ, ਇਸਨੇ ਮਰ ਕੇ ਕਿੱਥੇ ਜਾਣਾ? ਕਿਧਰੇ ਵੀ ਨਹੀਂ ਜਾਣਾ। ਇਹਨਾਂ ਹੀ ਮੁੰਡਿਆਂ ਦੇ ਘਰ ਪੈਦਾ ਹੋਣਾ, ਇਸੇ ਹੀ ਦੁਕਾਨ ਤੇ ਬੈਠਣਾ ਹੈ, ਕਿਧਰੇ ਵੀ ਨਹੀਂ ਜਾਣਾ। ਜਮ ਜਮ ਮਰੇ ਮਰੇ ਫਿਰ ਜੰਮੇ, ਬਹੁਤ ਸਜ਼ਾਏ ਪਿਆ ਦੇਸ ਲੰਮੇ। ਇਹਦਾ ਤਨ ਸ਼ਮਸ਼ਾਨ ਘਾਟ ਤੱਕ ਪਹੁੰਚੇਗਾ, ਇਸ ਦਾ ਮਨ ਫਿਰ ਇੱਥੇ ਪਰਿਵਾਰ ਦੇ ਚ ਆਵੇਗਾ। ਇਸ ਨੂੰ ਸਤਿਗੁਰ ਦੀ ਬਾਣੀ ਤਸਦੀਕ ਕਰਦੀ ਹੈ, ਵਾਸ਼ਨਾ ਬੱਧਾ ਆਵੇ ਜਾਏ। ਉਹ ਵਾਸ਼ਨਾ ਦੀ ਡੋਰੀ ਖਿੱਚ ਕੇ ਫਿਰ ਲੈ ਆਵੇਗੀ, ਇੱਥੇ ਹੀ ਲੈ ਆਵੇਗੀ। ਸੰਸਾਰ ਦੀ ਵਾਸ਼ਨਾ ਮਿਟੀ ਨਹੀਂ ਹੈ। ਮਨ ਦਾ ਘਰ ਹੈ ਭਗਵਾਨ, ਪਰਮਾਤਮਾ, ਈਸ਼ਵਰ, ਅਕਾਲ ਪੁਰਖ। ਤਨ ਦਾ ਘਰ ਹੈ ਸ਼ਮਸ਼ਾਨ। ਇੱਥੇ ਬਕਾਇਦਾ ਇੱਕ ਇਸ ਤਰ੍ਹਾਂ ਦੀ ਸੰਸਥਾ ਬਣੀ ਹੈ ਜੋ ਕਹਿ ਰਹੇ ਸਨ ਮੈਨੂੰ ਕਿ ਅਸੀਂ ਸੋਹਣੇ ਢੰਗ ਨਾਲ ਸ਼ਮਸ਼ਾਨ ਘਾਟ ਬਣਾਉਣਾ ਹੈ। ਤਨ ਦਾ ਆਖਰੀ ਪੜਾਅ ਉਹ ਸੁੰਦਰ ਹੋਵੇ, ਚੰਗਾ ਹੋਵੇ, ਮਹਾਨ ਹੋਵੇ। ਤੇ ਇੱਥੋਂ ਦੇ ਪ੍ਰਧਾਨ ਸਾਹਿਬ ਸਰਵਣ ਕਰਾ ਰਹੇ ਸਨ ਕਿ ਅਸੀਂ ਇੱਕ ਲੱਖ ਡਾਲਰ ਉਸ ਸ਼ਮਸ਼ਾਨ ਘਾਟ ਬਣਾਉਣ ਲਈ ਜੋ ਹੈ ਦੇਣੇ ਨੇ।
ਨਾਮ ਬੜਾ ਸੋਹਣਾ ਦਿੱਤਾ ਹੈ, ਸ਼ਮਨ। ਸ਼ਮਸ਼ਾਨ ਇਹ ਸੰਸਕ੍ਰਿਤ ਦਾ ਲਫ਼ਜ਼ ਹੈ। ਇੱਥੇ ਤੇ ਤੁਸੀਂ ਆਪਣੇ ਆਪਣੇ ਮੁਲਕ ਦੀਆਂ ਬੋਲੀਆਂ, ਸ਼ਮਨ ਜਿੱਥੇ ਹੋ ਗਿਆ, ਸਰੀਰ ਸ਼ਾਂਤ ਹੋ ਗਿਆ। ਕਹਿੰਦੇ ਨੇ ਫਲਾਣੇ ਦਾ ਸਰੀਰ ਸ਼ਾਂਤ ਹੋ ਗਿਆ, ਹੁਣ ਹਰਕਤ ਨਹੀਂ। ਮਨ ਸ਼ਾਂਤ ਹੋਇਆ ਐਸਾ ਨਹੀਂ ਕਹਿੰਦੇ, ਸਰੀਰ ਸ਼ਾਂਤ ਹੋ ਗਿਆ, ਸ਼ਮਨ ਹੋ ਗਿਆ। ਸ਼ਮਸ਼ਾਨ ਘਾਟ, ਜਿੱਥੇ ਸ਼ਾਂਤ ਹੋਏ ਸਰੀਰ ਨੂੰ ਰੱਖਣਾ ਹੈ, ਜਲਾਣਾ ਹੈ ਜਾਂ ਦਬਣਾ ਹੈ, ਸ਼ਮਸ਼ਾਨ ਘਾਟ। ਤੋ ਇਹ ਵੀ ਇੱਕ ਸੇਵਾ ਹੈ, ਜੀਵਦੇ ਜਾਗਦੇ ਮਨੁੱਖੀ ਤਨ ਦੀ ਸੇਵਾ, ਔਰ ਜਦ ਇਹ ਜੀਵਦਾ ਜਾਗਦਾ ਨਹੀਂ ਰਿਹਾ, ਇਸ ਦੇ ਤਨ ਦੀ ਸੇਵਾ। ਤੋ ਤੁਹਾਡੇ ਚਰਨਾਂ 'ਚ ਬੇਨਤੀ ਹੈ, ਇਸ ਸੰਸਥਾ ਨੂੰ ਆਪਣੇ ਹਰ ਪ੍ਰਕਾਰ ਦਾ ਸਹਿਯੋਗ ਬਖਸ਼ਣਾ ਹੈ ਤਾਂ ਕਿ ਇਹ ਆਪਣੇ ਮਕਸਦ ਦੇ ਜੋ ਹੈ ਸਫਲ ਹੋ ਸਕੇ। ਦਾਸ ਇੱਥੇ ਹੀ ਆਪ ਜੀ ਤੋਂ ਸ਼ਮਾ ਮੰਗਦਾ, ਕਿਉਂਕਿ ਮੈਂ ਲੇਟ ਹੋ ਚੁੱਕਿਆ। ਸਾਢੇ ਗਿਆਰਾਂ ਗੁਰਦੁਆਰਾ ਸਰੀ ਦੇ ਵਿੱਚ ਹਾਜ਼ਰੀ ਭਰਨੀ ਸੀ। ਪ੍ਰਕਰਨ ਮੈਂ ਲੰਬਾ ਛੇੜ ਬੈਠਾ, ਬ੍ਰੇਕਾਂ ਲਾਂਦਿਆਂ ਲਾਂਦਿਆਂ ਵੀ ਗੱਡੀ ਅੱਗੇ ਲੰਘ ਗਈ ਹੈ ਮੈਥੋਂ। ਤੇ ਮੈਥੋਂ ਬਾਅਦ ਜਿਹੜੇ ਬੋਲਣ ਵਾਲੇ ਨੇ, ਮੈਂ ਉਹਨਾਂ ਕੋਲ ਵੀ ਮਾਫੀ ਮੰਗਦਾ, ਉਹਨਾਂ ਦਾ ਵਕਤ ਮੈਂ ਖਾ ਗਿਆ। ਬਾਰ-ਬਾਰ ਹਾਰਦਿਕ ਤੌਰ ਤੇ ਸਾਰਿਆਂ ਦਾ ਧੰਨਵਾਦ। ਫਿਰ ਤੁਹਾਡੇ ਇੱਥੇ ਇਸ ਸਥਾਨ ਤੇ ਦਰਸ਼ਨ ਕਰਨ ਦਾ ਹਾਰਦਿਕ ਤੌਰ ਤੇ ਧੰਨਵਾਦ। ਭੁੱਲ ਚੁੱਕ ਦੀ ਸ਼ਮਾ। ਵਾਹਿਗੁਰੂ ਜੀ ਕਾ ਖਾਲਸਾ।